ਨਾ ਬਾਈ ਜੀ, ਮੈਂ ਆਊਟਸੈਟ ਇਮੀਗ੍ਰੇਸ਼ਨ ਵਾਲਿਆਂ ਤੋਂ ਨਾ ਅਹ, ਆਪਦਾ ਵਰਕ ਪਰਮਿਟ ਕਲੋਜ਼ ਤੇ ਵਾਈਫ ਦਾ ਓਪਨ ਵਰਕ ਪਰਮਿਟ ਤੇ ਬੇਟੇ ਦਾ ਸਟੱਡੀ ਵੀਜ਼ਾ, ਇਹਨਾਂ ਬਾਰੇ ਗੱਲਬਾਤ ਹੋਈ ਸੀ। ਇਹਨਾਂ ਨੇ ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਮੇਰਾ ਅਹ, ਆਪਣਾ ਕਲੋਜ਼ ਵਰਕ ਪਰਮਿਟ ਲਵਾਤਾ, ਪਲੱਸ ਕੰਮ ਹੋਇਆ ਉਹਦੀ ਆ ਐਲ ਐਮ ਆਈ ਦਿੱਤੀ ਇਹਨਾਂ ਨੇ ਜੀ, ਆ ਵੀ ਸੋਲਾਂ ਪਝੱਤਰ, ਸਾਰਾ ਕੁਝ ਇਹ ਤੇ ਲਿਖਿਆ ਹੋਇਆ ਬਕਾਇਦਾ, ਦੇਖੋ ਨਾ ਜੀ, ਠੀਕ ਹੈ। ਇਹਦੇ ਚ ਆਹ ਦੇਖੋ।
ਵੈਸੇ ਦੱਸ ਦਿਓ ਜੀ।
ਹਾਂ, ਇਹਦੇ ਚ ਆ- ਆ ਮੈਂ ਤੁਹਾਨੂੰ ਦੱਸਦਾ, ਇਹਦੇ ਚ ਲਿਖਿਆ ਹੋਇਆ ਵੀ ਸੋਲਾਂ ਸੋਲਾਂ ਪਝੱਤਰ ਰੇਟ ਸੀਗਾ ਤੇ ਅੱਠ ਘੰਟੇ ਕੰਮ ਐ, ਇੰਝ ਕਰਕੇ ਨਰਸਰੀ ਦਾ ਕੰਮ ਸੀ, ਹਨਾ ਜੀ। ਤੇ ਜਦੋਂ ਮੈਂ ਉੱਥੇ ਚਲਾ ਗਿਆ, ਉੱਥੇ ਕੋਈ ਕੰਮ ਕੁਮ ਹੈ ਨਹੀਂ ਸੀ। ਉਹ ਕਹਿੰਦੇ ਬਾਈ ਜੀ, ਅਸੀਂ ਤਾਂ ਇਕੱਲੀ ਐਲ ਐਮ ਆਈ ਦੇਣੀ ਸੀ, ਇਹਨਾਂ ਬੰਦਿਆਂ ਨੇ ਸਾਥੋਂ ਐਲ ਐਮ ਆਈ ਲਈ ਹੈ ਪੰਜ ਕੁ ਹਜ਼ਾਰ ਡਾਲਰ ਲੈ ਕੇ, ਤੇ ਕੰਮ ਕੁਮ ਦੀ ਤਾਂ ਸਾਡੀ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਫੋਨ ਕੀਤਾ, ਆਨਾਕਾਨੀ ਜੀ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦੇ ਜੀ, ਤੁਸੀਂ ਆਪਦੀ ਵਾਈਫ ਦਾ ਤਾਂ ਵੀਜ਼ਾ ਲਵਾਓ। ਚਲੋ ਮੈਂ ਕਿਹਾ ਵਾਈਫ ਦਾ ਵੀਜ਼ਾ ਲਵਾ ਲੈਂਦੇ ਹਾਂ। ਜਦੋਂ ਵਾਈਫ ਦਾ ਵੀਜ਼ਾ ਲਵਾਇਆ, ਵਾਈਫ ਦਾ ਇਹਨਾਂ ਨੇ ਕਿਹਾ ਸੀ ਓਪਨ ਵਰਕ ਪਰਮਿਟ ਤੇ ਲਵਾਤਾ ਵਿਜ਼ਟਰ ਵੀਜ਼ਾ ਜੀ। ਵਿਜ਼ਟਰ ਵੀਜ਼ਾ ਲੱਗ ਗਿਆ। ਜਦੋਂ ਫਿਰ ਮੈਂ ਉੱਥੇ ਇਹਨਾਂ ਨਾਲ ਗੱਲਬਾਤ ਕਰਦਾ ਰਿਹਾ, ਇਹਨਾਂ ਦਾ ਇੱਕ ਕੋਈ ਰਿਸ਼ਤੇਦਾਰ ਉੱਥੇ ਅਮਰੀਕਾ ਰਹਿੰਦਾ, ਕੁੜੀ ਦਾ ਭਰਾ ਭਰੂ ਆ ਜਿਹੜੀ ਆ ਅਮਰਤਾ, ਉਹ ਮੈਨੂੰ ਉੱਥੇ ਡਰਾਉਣ ਧਮਕਾਉਣ ਜਿਹੇ ਲੱਗ ਗਿਆ। ਇੱਕ ਇਹਨਾਂ ਦਾ ਕੋਈ ਹਰਪ੍ਰੀਤ ਸੀ ਉੱਥੇ, ਉਹ ਮੇਰੇ ਕੋਲ ਘਰੇ ਘੁਰੇ ਆਉਣ ਲੱਗ ਗਿਆ, ਚੁੱਪ ਕਰ ਜਾ ਫਲਾਣਾ। ਮੈਂ ਕਿਹਾ ਵੀ ਇੱਥੇ ਪ੍ਰਦੇਸ਼ 'ਚ ਕੰਮ ਖਰਾਬ ਹੋਊਗਾ। ਮੈਂ ਇੱਥੇ ਆ ਗਿਆ ਜੀ। ਇੱਥੇ ਆ ਕੇ ਪੰਚਾਇਤ ਪੰਚੂਤ ਹੋਈ, ਪੰਚਾਇਤ 'ਚ ਇਹਨਾਂ ਨੇ ਰਾਜੀਨਾਮਾ ਕਰ ਲਿਆ ਜੀ। ਰਾਜੀਨਾਮਾ ਕਰਕੇ ਇਹ ਮੁੱਕਰ ਗਏ ਜੀ। ਆਹ ਸੀ ਰਾਜੀਨਾਮਾ ਇਹਨਾਂ ਦਾ ਜੀ। ਆਹ ਪੰਚਾਇਤੀ ਰਾਜੀਨਾਮਾ ਕੀਤਾ ਜੀ ਇਹਨਾਂ ਨੇ। ਆਹ ਬਕਾਇਦਾ ਗਵਾਹਾਂ ਦੇ ਸਾਈਨ ਆ ਜੀ ਉੱਤੇ, ਆਹ ਦੇਖੋ ਹਨਾ ਜੀ। ਆਹ ਦਰਸ਼ਨ ਸਿੰਘ ਸਾਬਕਾ ਪ੍ਰਧਾਨ, ਆਹ Paramjit Singh retired principal, son of Tarlochan Singh, Dhara Singh colony, Faridkot. ਮੋਤਬਰ ਬੰਦੇ ਨੇ ਕਹਿਤਾ ਵੀ ਚਲੋ ਕੋਈ ਗੱਲ ਨਹੀਂ ਆਂਦੀ, ਅਸੀਂ ਤੁਹਾਨੂੰ ਭੇਜ ਦਿਆਂਗੇ ਦੁਬਾਰਾ, ਵੀਜ਼ਾ ਲਵਾ ਦਿਆਂਗੇ ਤੁਹਾਨੂੰ, ਉਹ ਦਵਾ ਦਿਆਂਗੇ, ਪੇ ਸਲਿੱਪਾਂ ਦਵਾ ਦਿਆਂਗੇ ਵੀ ਕਿਵੇਂ। ਉਹ ਪੰਜ ਚਾਰ ਅਹ ਪੰਜ ਛੇ ਮਹੀਨੇ ਹੋ ਗਏ ਜੀ, ਇਹ ਲਾਰੇ ਲੂਰੇ ਜਿਹੇ ਲਾਉਂਦੇ ਰਹੇ ਜੀ, ਅੱਜ ਕਰਦੇ ਆ, ਕੱਲ੍ਹ ਕਰਦੇ ਆ। ਜਦੋਂ ਇਹਨਾਂ ਨੇ ਨਾ ਮੇਰੀ ਗੱਲ ਸੁਣੀ ਜੀ, ਮੈਂ ਐਸਐਸਪੀ ਹਰਜੀਤ ਸਿੰਘ ਆਪਣੇ ਹੁੰਦੇ ਸੀਗੇ, ਉਹਨਾਂ ਨੂੰ ਮੈਂ ਐਪਲੀਕੇਸ਼ਨ ਦਿੱਤੀ ਜੀ। ਉਹਨਾਂ ਨੇ ਕ੍ਰਾਈਮ ਬ੍ਰਾਂਚ ਵਾਲੇ ਡੀਐਸਪੀ ਰਾਜਪਾਲ ਜੀ ਨੂੰ ਮਾਰਕ ਕਰਤੀ। ਇਹ ਸੱਤ ਮਹੀਨੇ ਕੰਮ ਲਮਕਦਾ ਰਿਹਾ ਜੀ, ਕਦੇ ਡੀਏ ਲੀਗਲ ਕੋਲੇ ਚਲਾ ਜਾਵੇ, ਕਦੇ ਐਸਪੀਡੀ ਕੋਲੇ ਚਲਾ ਜਾਵੇ, ਕਦੇ ਜਦੋਂ ਮੈਨੂੰ ਕੋਈ ਨਾ ਗੱਲ ਬਣਦੀ ਦਿਖੀ ਜੀ, ਮੈਂ ਹਾਈ ਕੋਰਟ ਚਲਾ ਗਿਆ ਜੀ। ਹਾਈ ਕੋਰਟ ਛੇ ਤਰੀਕ ਨੂੰ ਉਹਨਾਂ ਨੇ ਇਹਨਾਂ ਨੂੰ ਉਹ ਡਾਇਰੈਕਸ਼ਨ ਪਾਈ। ਇਹ ਛੇ ਛੇ ਤਰੀਕ ਨੂੰ ਕਹਿੰਦੇ ਜੀ ਵੀ ਸਾਡਾ ਤਾਂ ਉਹ ਪ੍ਰੋਸੈਸ ਚੱਲੀ ਜਾਂਦਾ। ਛੇ ਤੋਂ ਬਾਅਦ ਨੌ ਨੂੰ ਫਿਰ ਇਹਨਾਂ ਨੇ ਜਾ ਕੇ ਕਿਹਾ ਜੀ ਪ੍ਰੋਸੈਸ ਚੱਲੀ ਜਾਂਦਾ। ਉਹ ਤੋਂ ਬਾਅਦ ਤੇਰਾਂ ਤਰੀਕ ਨੂੰ ਉਹਨਾਂ ਨੇ ਜੱਜ ਸਾਹਿਬ ਨੇ ਫਿਰ ਮੈਡਮ ਆਪਣੇ ਟਿੱਗਾ ਜੈਨ ਜੀ ਤੇ ਇਹ ਗਏ ਹਾਈ ਕੋਰਟ, ਆਪਣੇ ਐਸਐਚਓ ਸਾਹਿਬ ਗਏ, ਡੀਐਸਪੀ ਰਾਜਨਪਾਲ ਗਿਆ। ਉੱਥੇ ਇਹਨਾਂ ਨੇ ਜਾ ਕੇ ਕਿਹਾ ਜੀ ਵੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ। ਗਿਆਰਾਂ ਤਰੀਕ ਨੂੰ ਐਫ ਆਈ ਆਰ ਲਾਂਚ ਹੋਈ ਹੈ। ਉਹਦੇ 'ਚ ਕੀ ਹੋਇਆ ਜੀ, ਉਹਦੇ 'ਚ ਜਿਹੜਾ ਮੁੰਡਾ ਨਵਜੋਤ ਆ, ਜਿਹੜਾ ਮੇਨ ਸੀਗਾ, ਜਿਹੜਾ ਮਾਰਕਫੈੱਡ 'ਚ ਇੰਸਪੈਕਟਰ ਆ, ਬਤੌਰ ਇੰਸਪੈਕਟਰ ਉਹ, ਉਹਨੂੰ ਇਹਨਾਂ ਨੇ ਕੱਢਤਾ, ਕਹਿੰਦੇ ਜੀ ਉਹਦਾ ਪ੍ਰੂਫ ਹੈ ਨਹੀਂ ਸਾਨੂੰ। ਇਹ ਮਿਲ ਕੇ ਉਹਦਾ ਪ੍ਰੂਫ ਆਹ ਦੇਖੋ ਪਿਆ ਜੀ। ਇੱਕ ਹੋਰ ਆ ਜੀ, ਉਹ ਫਨ ਪਲਾਜ਼ਾ 'ਚ ਆਉਂਦਾ ਜਾਂਦਾ, ਫਨ ਪਲਾਜ਼ਾ 'ਚ ਇਹਨਾਂ ਦਾ ਦਫ਼ਤਰ ਆ ਜੀ। ਉਹਦੀ ਰਿਕਾਰਡਿੰਗ ਕਿਹਾ ਮੈਂ ਪੁਲਿਸ ਨੂੰ ਵੀ ਉਹਦੀ ਰਿਕਾਰਡਿੰਗ ਕਢਾ ਲਓ, ਉਹਦੇ 'ਚੋਂ ਇਹ ਮਿਲ ਜੂਗਾ ਜੀ। ਤੇ ਉਹ ਤੋਂ ਬਾਅਦ ਚਲੋ ਗਿਆਰਾਂ ਤੋਂ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਵੀ ਕੈਂਸਲ ਹੋ ਗਈਆਂ ਜੀ। ਆਹ ਦੇਖੋ ਇੱਥੋਂ ਜੀ, ਇਹਨਾਂ ਦੀਆਂ ਜ਼ਮਾਨਤਾਂ ਕੈਂਸਲ ਹੋ ਗਈਆਂ, ਫਿਰ ਇਹ ਹਜੇ ਵੀ ਸ਼ਹਿਰ 'ਚ ਤੁਰੇ ਫਿਰਦੇ ਜੀ ਇੱਥੇ। ਹਾਂ, ਉਹ ਮੇਰੇ ਗਵਾਹਾਂ ਨੂੰ ਵੀ, ਉਹ ਪੂਰਨ ਵੀਰਾ ਮੁੰਡਾ, ਉਹਨੂੰ ਵੀ, ਹੋਰ ਵੀ ਦਰਸ਼ਨ ਪ੍ਰਧਾਨ ਜੀ, ਉਹਨਾਂ ਨੂੰ ਵੀ ਜਾ ਕੇ ਇਹਨਾਂ ਨੇ ਧਮਕਾਇਆ ਜੀ, ਇਹ ਪਰਚਾ ਕੈਂਸਲ ਹੋ ਜਾਊਗਾ ਜੀ, ਅਸੀਂ ਤੁਹਾਡੇ ਤੇ ਤਗਾਸਾ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਵੀ ਕੋਈ ਇਹਨਾਂ ਨੂੰ ਪੁਲਿਸ ਅਰੈਸਟ ਉਸਟ ਕਰੇਗਾ, ਹੋਰ ਹੀ ਫਿਰ ਕਿਸੇ ਨੂੰ ਪਤਾ ਲੱਗੇ ਜੀ ਮੇਰਾ ਤਾਂ।
ਕੀ ਲੱਗਦਾ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਮੈਂ ਕਿਹਾ ਜੀ ਇਹ ਤੁਸੀਂ ਕੋਟਕਪੂਰੇ ਥਾਣੇ 'ਚ ਮੈਨੂੰ ਲੱਗਦਾ ਬਾਹਲੀਆਂ ਨਹੀਂ ਤੇ ਘੱਟੋ ਘੱਟ ਦਰਖਾਸਤਾਂ ਹੀ ਇਸੇ ਕੰਮ ਵਾਲੀਆਂ ਆਉਂਦੀਆਂ ਪਈਆਂ ਜੀ। ਕਿੰਨੇ ਬੰਦਿਆਂ ਨਾਲ ਫਰਾਡ ਹੋਇਆ ਕਿ ਹੁਣ ਮੰਨ ਲਓ ਮੇਰੇ ਮੈਂ ਸੱਤ ਮਹੀਨੇ ਧੱਕੇ ਖਾ ਕੇ ਜੀ ਹਾਈ ਕੋਰਟ ਕਿੱਥੋਂ ਕੌਣ ਕੌਣ ਬੰਦਾ ਇੰਨੀ ਭਕਾਈ ਕਰ ਲੂ ਸਿੱਧੀ ਤੋਂ ਜੀ।
ਕਿੰਨੇ ਪੈਸਿਆਂ ਦਾ ਲੈਣ ਦੇਣ ਕੀਤਾ ਤੁਹਾਡਾ, ਕਿੰਨੇ ਪੈਸੇ?
ਤੀਹ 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 ਲੱਖ ਰੁਪਈਆ ਜੀ, ਤੀਹ ਲੱਖ ਤੋਂ ਪਲੱਸ ਮੈਂ ਤਿੰਨ ਲੱਖ ਰੁਪਈਆ ਮੇਰਾ ਉੱਤੇ ਲੱਗ ਗਿਆ ਜੀ।
ਕੀ ਮੰਗ ਤੁਸੀਂ ਇਹਨਾਂ ਕੋਲ ਲਾਇਸੈਂਸ ਵਗੈਰਾ ਚੈੱਕ ਕੀਤਾ ਜਦੋਂ
ਲਾਇਸੈਂਸ ਹੈ ਨਹੀਂ ਜੀ ਇਹਨਾਂ ਕੋਲੇ,
ਬਿਨਾਂ ਲਾਇਸੈਂਸ ਤੋਂ?
ਬਿਨਾਂ ਬਿਨਾਂ ਲਾਇਸੈਂਸ ਤੋਂ ਹੀ। ਜਿਹੜਾ ਸੁਰਿੰਦਰ ਕੌਰ, ਉਹ ਕਹਿੰਦਾ ਜੀ ਮੈਂ ਤਾਂ ਸਲਾਹ ਦਿੱਤੀ ਸੀ, ਮੈਂ ਸਲਾਹਕਾਰ ਹਾਂ ਜੀ।
ਆਊਟਸਾਈਡ ਇਮੀਗ੍ਰੇਸ਼ਨ ਤੇ ਜੇ ਮੁਕੱਦਮਾ ਦਰਜ ਹੈ, ਉਸ ਵਿੱਚ ਅਹ, ਜਿਹੜਾ ਮੁਦਈ ਪੱਖ ਆ, ਉਹਨਾਂ ਦਾ ਕਹਿਣਾ ਹੈਗਾ ਕਿ ਹਾਲੇ ਤੱਕ ਗ੍ਰਿਫਤਾਰੀਆਂ ਨਹੀਂ ਹੋ ਰਹੀਆਂ ਤੇ ਪੁਲਿਸ ਨੇ ਇੱਕ ਜਿਹੜਾ ਹੈਗਾ ਅਹ, ਬੰਦੇ ਨੂੰ ਛੱਡ ਵੀ ਇਨਵੋਲਵ ਨਹੀਂ ਕੀਤਾ।
ਇਹ ਅ, ਮੁਕੱਦਮਾ ਜਿਹੜਾ ਹੈ, ਇਹ ਇਕਬਾਲ ਸਿੰਘ ਦੇ ਬਿਆਨ ਤੇ ਦਰਜ ਹੋਇਆ। ਆਊਟਸਾਈਡ ਇਮੀਗ੍ਰੇਸ਼ਨ ਦੇ ਮਾਲਕ ਹੈ ਜਿਹੜੇ ਸੁਰਿੰਦਰ ਸਿੰਘ ਤੇ ਉਹਨਾਂ ਦੀ ਨੂੰਹ ਦੇ ਖਿਲਾਫ ਦਰਜ ਹੋਇਆ। ਇਹ ਮੁਕੱਦਮਾ ਆਫਟਰ ਇਨਕੁਆਰੀ ਦਰਜ ਹੋਇਆ ਤੇ ਸੁਰਿੰਦਰ ਸਿੰਘ ਅਤੇ ਉਸਦੀ ਨੂੰਹ ਹੈ ਜਿਹੜੀ, ਉਹਦੇ ਖਿਲਾਫ ਹੋਇਆ, ਜਿਹਦੇ ਵਿੱਚ ਇਹ ਕਹਿੰਦੇ ਵੀ ਇੱਕ ਬੰਦਾ ਹੋਰ ਪਾਉਣਾ ਹੈ। ਉਹ ਪਹਿਲਾਂ ਇਹਨਾਂ ਨੇ ਕੰਪਲੇਂਟ 'ਚ ਲਿਖਿਆ ਸੀ ਜਿਹੜਾ ਕਿ ਉਹ ਉਹਨੂੰ ਦੋਸ਼ੀ ਨਹੀਂ ਪਾਇਆ ਗਿਆ, ਇਸੇ ਕਰਕੇ ਉਹਨਾਂ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹਨਾਂ ਨੂੰ ਵਿਚਾਰ ਕਰ ਲਾਂਗੇ, ਅਸੀਂ ਦੇਖ ਲਾਂਗੇ, ਜੇ ਉਹਦਾ ਉਹਨਾਂ ਦਾ ਕੋਈ ਪਾਰਟ ਆਉਂਦਾ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ। ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਸਾਡੀ ਰੇਡਿੰਗ ਜਾਰੀ ਹੈ, ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ।